ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਸੀਂ ਹਮਦਰਦ ਟੀਵੀ ਦੇਖ ਰਹੇ ਹੋ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਦੇ ਵਿੱਚ ਸਥਿਤ Dera Beas radhasoami ਡੇਰੇ ਦੇ ਨਾਲ ਜੁੜੀ ਹੋਈ ਹੈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਵੱਲੋਂ ਇੱਕ ਅਪਡੇਟ ਦਿੱਤੀ ਗਈ ਹੈ। ਅਫਵਾਹਾਂ ਤੋਂ ਬਚਣ ਲਈ ਕਿਹਾ ਗਿਆ ਸੰਗਤਾਂ ਨੂੰ ਤੇ ਸੰਗਤਾਂ ਨੂੰ ਅਪੀਲ ਕੀਤੀ ਗਈ ਹੈ ਵੀ ਚਾਲੇ ਨਾ ਪਾਏ ਜਾਣ ਬਿਆਸ ਨੂੰ, ਕਿਉਂਕਿ ਹਾਲੇ ਉੱਥੇ ਵੀ ਕੋਈ ਪ੍ਰੋਗਰਾਮ ਨਹੀਂ ਉਲੀਕਿਆ ਗਿਆ। ਜੀ ਹਾਂ, ਬਿਲਕੁਲ ਤੁਸੀਂ ਸਹੀ ਬਿਲਕੁਲ ਸਹੀ ਸੁਣਿਆ, ਕਿਉਂਕਿ ਬੀਤੇ ਦਿਨੀ ਬਾਬਾ ਗੁਰਿੰਦਰ ਸਿੰਘ ਹੁਣਾਂ ਵੱਲੋਂ ਆਪਣਾ ਵਾਰਿਸ ਚੁਣ ਲਿਆ ਗਿਆ, jasdeepsinghgill ਹੁਣਾਂ ਨੂੰ ਆਪਣਾ ਉੱਤਰਾਧਿਕਾਰੀ ਚੁਣ ਲਿਆ ਗਿਆ ਸੀ, ਜਿਸ ਤੋਂ ਬਾਅਦ ਸੰਗਤਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਤੇ ਜੋ ਡੇਰੇ ਦੇ ਪੈਰੋਕਾਰ ਨੇ ਉਹਨਾਂ ਦੇ ਵਿੱਚ ਚਰਚਾ ਛਿੜ ਗਈ ਸੀ ਕਿ ਬਾਬਾ ਗੁਰਿੰਦਰ ਸਿੰਘ ਹੁਣਾਂ ਦੀ ਸਿਹਤ ਠੀਕ ਹੈ, ਕੀ ਉਹ ਬਿਲਕੁਲ ਠੀਕ ਠਾਕ ਨੇ ਜਾਂ ਫਿਰ ਉਹ ਗੱਦੀ ਤੇ ਬੈਠਣਗੇ ਜਾਂ ਦਰਸ਼ਕਾਂ ਨੂੰ, ਮਾਫੀ ਚਾਹੂੰਗਾ, ਆਪਣੇ ਪੈਰੋਕਾਰਾਂ ਨੂੰ ਜਾਂ ਆਪਣੇ ਸਮਰਥਕਾਂ ਨੂੰ, ਸੰਗਤ ਨੂੰ ਮਿਲਣਗੇ ਕਿ ਨਹੀਂ ਮਿਲਣਗੇ। ਸੋ ਇਹ ਵੱਡੇ ਸਵਾਲ ਜਿਹੜੇ ਡੇਰੇ ਦੇ ਪੈਰੋਕਾਰ ਨੇ ਸੰਗਤਾਂ ਦੇ ਮਨ ਦੇ ਵਿੱਚ ਛਿੜੇ ਹੋਏ ਸੀ। ਸੋ ਉਸ ਨੂੰ ਕਲੈਰਿਟੀ ਲੈ ਕੇ ਆਉਣ ਦੇ ਲਈ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਵੱਲੋਂ ਇਹ ਅਪਡੇਟ, ਇਹ ਸਪਸ਼ਟੀਕਰਨ ਡੇਰੇ ਵੱਲੋਂ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਵੀ ਬਿਲਕੁਲ jasdeepsinghgill ਹੁਣਾਂ ਨੂੰ ਜਿਹੜਾ ਉਹ ਉੱਤਰਾਧਿਕਾਰੀ ਚੁਣ ਲਿਆ ਗਿਆ, ਵਾਰਿਸ ਚੁਣ ਲਿਆ ਗਿਆ, ਪਰ ਹਾਲੇ ਡੇਰੇ ਦੀ ਜਿਹੜੀ ਗੁਰਗੱਦੀ ਹੈ ਉਹ jasdeepsinghgill ਹੁਣਾਂ ਨੂੰ ਨਹੀਂ ਸੌਂਪੀ ਗਈ ਹੈ। ਬਿਲਕੁਲ ਤੁਸੀਂ ਸਹੀ ਸੁਣਿਆ, ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹਾਲੇ ਗੱਦੀ ਨੌਸ਼ੀਨ ਰਹਿਣਗੇ, ਗੱਦੀ ਦੇ ਉੱਪਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਰਹਿਣਗੇ ਤੇ ਸੰਗਤ ਨੂੰ ਵੀ ਮਿਲਣਗੇ। ਜਿਸ ਤਰੀਕੇ ਦੇ ਨਾਲ ਉਹ ਸਤਸੰਗ ਕਰਦੇ ਸੀ, ਪ੍ਰਵਚਨ ਕਰਦੇ ਸੀ, ਉਸੇ ਤਰੀਕੇ ਦੇ ਨਾਲ ਉਹ ਸੰਗਤਾਂ ਦੇ ਰੂਬਰੂ ਹੋਣਗੇ। ਪਰ ਇਹਦੇ 'ਚ ਇੱਕ ਜਿਹੜਾ ਚੇਂਜ ਹੈ ਉਹ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰਨਾ ਚਾਹਾਂਗੇ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੇ ਨਾਲ ਹੁਣ jasdeepsinghgill ਹੋਣੀ ਵੀ, ਜਿਨ੍ਹਾਂ ਨੂੰ ਆਪਣਾ ਉੱਤਰਾਧਿਕਾਰੀ ਚੁਣਿਆ, ਵਾਰਿਸ ਚੁਣਿਆ, ਉਹਨਾਂ ਨੂੰ ਵੀ ਨਾਲ ਬਿਠਾਇਆ ਜਾਊਗਾ। ਐਜ਼ ਏ ਆਪਾਂ ਐਵੇਂ ਕਹਿ ਸਕਦੇ ਹਾਂ ਜਿਵੇਂ ਡਿਪਟੀ ਸੀਐਮ ਹੁੰਦਾ ਹੈ, ਉਵੇਂ ਦੀ ਤਰ੍ਹਾਂ ਹੀ ਨਾਲ ਜਿਹੜੇ jasdeepsinghgill ਨੇ ਉਹ ਗੁਰਿੰਦਰ ਸਿੰਘ ਢਿੱਲੋਂ ਬਾਬਾ ਹੁਣਾਂ ਦੇ ਨਾਲ ਉਹ ਬਿਲਕੁਲ ਕਰਨਗੇ, ਸਤਸੰਗ ਕਰਨਗੇ, ਸੰਗਤਾਂ ਦੇ ਨਾਲ ਜਿਹੜਾ ਰੂਬਰੂ ਹੋਣਗੇ। ਸੋ ਇਹ ਵੱਡੀ ਅਪਡੇਟ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਵੱਲੋਂ ਜਾਰੀ ਕੀਤੀ ਗਈ ਹੈ। ਸੰਗਤਾਂ ਨੂੰ ਅਪੀਲ ਕੀਤੀ ਗਈ ਹੈ ਵੀ ਅਫਵਾਹਾਂ ਤੋਂ ਬਚਣਾ ਚਾਹੀਦਾ, ਕਿਉਂਕਿ ਹਾਲਾਂਕਿ ਜੇ ਆਪਾਂ ਬੀਤੇ ਕੁਝ ਸਮੇਂ ਦੀ ਗੱਲ ਕਰੀਏ ਜਾਂ ਹੋਰਨਾਂ ਡੇਰਿਆਂ ਦੀ ਗੱਲ ਕਰੀਏ ਤਾਂ ਇੱਕ ਕਨਫਿਊਜ਼ਨ ਜਿਹੜੀ ਆ ਉਹ ਸੰਗਤਾਂ ਦੇ ਮਨ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਮਨ ਦੇ ਵਿੱਚ ਕ੍ਰੀਏਟ ਹੁੰਦੀ ਰਹੀ ਹੈ, ਕਿਉਂਕਿ ਡੇਰਿਆਂ ਦੇ ਨਾਲ ਵਿਵਾਦ ਵੀ ਵੱਡੇ ਪੱਧਰ ਤੇ ਜੁੜਿਆ ਰਹਿੰਦਾ, ਕਿਉਂਕਿ ਗੱਦੀ ਨੂੰ ਲੈ ਕੇ ਕਈ ਕਿਸਮ ਦੇ ਜਿਹੜੇ ਵਿਵਾਦ ਨੇ ਉਹ ਛਿੜੇ ਰਹਿੰਦੇ ਨੇ, ਪਰ ਬਾਬਾ ਗੁਰਿੰਦਰ ਸਿੰਘ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਸੀ, ਪਹਿਲਾਂ ਕੈਂਸਰ ਕਰਕੇ ਤੇ ਫਿਰ ਦਿਲ ਦਾ ਵੀ ਜਿਹੜਾ ਉਹਨਾਂ ਦਾ ਇਲਾਜ ਚੱਲ ਰਿਹਾ ਸੀਗਾ। ਸੋ ਉਹਦੇ ਕਰਕੇ ਜਿਹੜੀਆਂ ਇਹ ਚਰਚਾਵਾਂ ਚੱਲ ਰਹੀਆਂ ਸੀ ਵੀ ਸਿਹਤ ਨਾਸਾਜ਼ ਹੋਣ ਕਰਕੇ ਉਹਨਾਂ ਵੱਲੋਂ ਇਹ ਜਿਹੜਾ ਅਹਿਮ ਵੱਡਾ ਫੈਸਲਾ ਲਿਆ ਗਿਆ ਵੀ jasdeepsinghgill ਹੋਣਾ ਨੂੰ ਆਪਣਾ ਉੱਤਰਾਧਿਕਾਰੀ ਚੁਣ ਲਿਆ ਗਿਆ। ਤਾਂ ਦਰਸ਼ਕਾਂ ਨੂੰ ਦੱਸ ਦਿੰਦੇ ਆ ਵੀ jasdeepsinghgill ਬੜੇ ਵੈਲ ਐਜੂਕੇਟਡ, ਪੜ੍ਹੇ ਲਿਖੇ ਨੇ, ਪੰਤਾਲੀ ਸਾਲ ਉਮਰ ਹੈ ਉਹਨਾਂ ਦੀ, ਆਈ I T Delhi ਤੋਂ ਬੀਟੈਕ ਤੇ ਐਮਟੈਕ ਦੀ ਪੜ੍ਹਾਈ ਕੀਤੀ ਹੈ। ਉਸ ਤੋਂ ਬਾਅਦ ਕੈਂਬਰਿਜ ਯੂਨੀਵਰਸਿਟੀ ਤੋਂ ਪੀ ਐਚ ਡੀ ਵੀ ਜਿਹੜੀ ਆ ਪੜ੍ਹਾਈ, ਉਚੇਰੀ ਪੜ੍ਹਾਈ ਹੈ, ਉਹ ਕੈਂਬਰਿਜ ਯੂਨੀਵਰਸਿਟੀ ਤੋਂ ਹਾਸਲ ਕੀਤੀ ਆ। ਉਸ ਤੋਂ ਬਾਅਦ ਬੜੀ ਮਸ਼ਹੂਰ ਜਿਹੜੀ ਨਾਮੀ ਦਵਾਈਆਂ ਦੀ ਕੰਪਨੀ ਆ ਸਿਪਲਾ, ਉਹਦੇ ਨਾਲ ਵੀ ਦੋ ਹਜ਼ਾਰ ਉੱਨੀ ਤੋਂ ਜੁੜੇ ਰਹੇ ਨੇ jasdeepsinghgill। ਸੋ ਇੱਕ ਵੱਡੀ ਅਪਡੇਟ ਹੈ ਵੀ ਆਪਣਾ ਉੱਤਰਾਧਿਕਾਰੀ ਬੇਸ਼ੱਕ Dera Beas radhasoami ਬਾਬਾ ਗੁਰਿੰਦਰ ਸਿੰਘ ਹੋਣਾ ਵੱਲੋਂ ਚੁਣ ਲਿਆ ਗਿਆ, ਪਰ ਫਿਲਹਾਲ ਗੱਦੀ ਦੇ ਉੱਪਰ ਬਾਬਾ ਗੁਰਿੰਦਰ ਸਿੰਘ ਹੀ ਰਹਿਣਗੇ, ਕਿਉਂਕਿ ਸੰਗਤਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਇਸ ਚੀਜ਼ ਨੂੰ ਲੈ ਕੇ ਇੱਕ ਕਨਫਿਊਜ਼ਨ ਕ੍ਰੀਏਟ ਹੋਈ ਹੋਈ ਸੀ। ਲੋਕ ਬੜਾ ਫਿਕਰ ਵੀ ਕਰ ਰਹੇ ਸੀ ਵੀ ਕੀ ਬਾਬਾ ਗੁਰਿੰਦਰ ਸਿੰਘ ਠੀਕ ਨੇ, ਉਹਨਾਂ ਦੀ ਸਿਹਤ ਠੀਕ ਹੈ ਜਾਂ ਕੋਈ ਇਹੋ ਜਿਹੀ ਘਟਨਾ ਤਾਂ ਨਹੀਂ ਵਾਪਰ ਗਈ, ਕੀ ਕਾਰਨ ਬਣੇ ਨੇ ਵੀ ਇਹ ਇੱਕੋ ਦਮ ਜਿਹੜਾ ਇਹ ਇਹ ਫੈਸਲਾ ਲਿਆ ਗਿਆ ਵੀ jasdeepsinghgill ਹੋਣਾ ਨੂੰ ਜਿਹੜਾ ਗੁਰਗੱਦੀ ਦੇ ਉੱਪਰ ਬਿਠਾ ਦਿੱਤਾ ਗਿਆ। ਸੋ ਕਈ ਕਿਸਮ ਦੀਆਂ ਚਰਚਾਵਾਂ ਨੇ ਜਿਹੜੀਆਂ ਉਹ ਛਿੜੀਆਂ ਰਹੀਆਂ, ਪਰ ਡੇਰੇ ਵੱਲੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਵੱਲੋਂ ਇਹ ਅਪਡੇਟ ਜਾਰੀ ਕੀਤੀ ਗਈ ਆ। ਸੰਗਤਾਂ ਨੂੰ ਬਿਲਕੁਲ ਅਪੀਲ ਕੀਤੀ ਗਈ ਆ ਵੀ ਉਹ ਜਿਹੜੇ ਚਾਲੇ ਪਾਏ ਨੇ ਸੰਗਤਾਂ ਨੇ ਬਿਆਸ ਵੱਲ ਨੂੰ, ਕਿਉਂਕਿ ਸੰਗਤਾਂ ਦੇ ਮਨ ਦੇ ਵਿੱਚ ਸੀਗਾ ਵੀ ਐਡਾ ਵੱਡਾ ਜਿਹੜਾ ਵੱਡਾ ਦਿਨ ਹੈ, ਕੋਈ ਵੱਡਾ ਅਹਿਮ ਫੈਸਲਾ ਲਿਆ ਗਿਆ ਬਾਬਾ ਗੁਰਿੰਦਰ ਸਿੰਘ ਹੋਣਾ ਵੱਲੋਂ ਵੀ ਉੱਥੇ ਕੋਈ ਪਗੜੀ ਰਸਮ ਜਾਂ ਕੋਈ ਵੱਡਾ ਭੰਡਾਰਾ ਟਾਈਪ ਆ ਜਿਹੜਾ ਕੋਈ ਪ੍ਰੋਗਰਾਮ ਆਯੋਜਨ ਕੀਤਾ ਗਿਆ ਹੋਵੇਗਾ, ਪਰ ਇਸ ਕਿਸਮ ਦਾ ਕੋਈ ਵੀ ਪ੍ਰੋਗਰਾਮ ਨਹੀਂ ਕੀਤਾ ਗਿਆ, ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਵੱਲੋਂ ਆਖਿਆ ਗਿਆ ਵੀ ਫਿਲਹਾਲ ਦੀ ਘੜੀ ਗੱਦੀ ਤੇ ਉਹੀ ਰਹਿਣਗੇ, ਪਰ ਨਾਲ jasdeepsinghgill ਹੋਣਾ ਨੂੰ ਵੀ ਨਾਲ ਰੱਖਿਆ ਜਾਊਗਾ ਤੇ ਬਿਲਕੁਲ ਸੰਗਤ ਦੇ ਰੂਬਰੂ ਹੋਣਗੇ, ਸਤਸੰਗ ਕਰਨਗੇ, ਪ੍ਰਵਚਨ ਕਰਨਗੇ। ਸਾਡੇ ਸਹਿਯੋਗੀ ਪੱਤਰਕਾਰ ਸੁਖਵੀਰ ਸਿੰਘ ਸ਼ੇਰਗਿੱਲ ਸਾਡੇ ਨਾਲ ਜੁੜ ਗਏ ਨੇ, ਇੱਕ ਵਾਰ ਉਹਨਾਂ ਦੇ ਨਾਲ ਵੀ ਇਸ ਪੂਰੇ ਮਾਮਲੇ 'ਚ ਆਪਾਂ ਗੱਲਬਾਤ ਕਰਾਂਗੇ। ਸੁਖਵੀਰ ਜੀ, ਆਵਾਜ਼ ਆ ਰਹੀ ਹੈ ਮੇਰੀ? ਜੀ ਗਿੱਲ ਸਾਹਿਬ, ਇਹ ਚਰਚਾ ਕੱਲ੍ਹ ਦੀ ਛਿੜੀ ਹੋਈ ਹੈ ਸੋਸ਼ਲ ਮੀਡੀਆ ਤੇ, ਵੱਖੋ ਵੱਖ ਜਿਹੜੇ ਨਿਊਜ਼ ਚੈਨਲ ਨੇ ਉਹਨਾਂ ਵੱਲੋਂ ਵੀ ਇਹ ਕਵਰੇਜ ਕੀਤੀ ਗਈ ਹੈ, breakingnews ਦਿੱਤੀ ਗਈ, ਕਿਉਂਕਿ ਵੱਡੀ ਪਕੜ ਹੈ ਰਾਧਾ ਸੁਆਮੀ ਡੇਰਾ ਜਿਹੜਾ ਬਿਆਸ ਦੇ ਵਿੱਚ ਆ, ਪੂਰੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ, ਵਿਦੇਸ਼ਾਂ ਤੱਕ ਜਿਹੜੀ ਚੰਗੀ ਪਕੜ ਡੇਰਾ ਰਾਧਾ ਸੁਆਮੀ ਬਿਆਸ ਦੀ ਹੈ। ਪਰ ਇਸਦੇ ਜੋ ਗੱਦੀ ਨਸ਼ੀਨ ਬਾਬਾ ਜੀ ਨੇ, ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਵੱਲੋਂ ਬੜਾ ਅਹਿਮ ਜਿਹੜਾ ਫੈਸਲਾ ਲਿਆ ਗਿਆ, jasdeepsinghgill ਜੋ ਕਿ ਇਹਨਾਂ ਦੇ ਧਰਮ ਪਤਨੀ ਦੇ ਮਾਮਾ ਜੀ ਦੇ ਬੇਟੇ ਨੇ, ਉਹਨਾਂ ਨੂੰ ਜਿਹੜਾ ਗੱਦੀ ਨਸ਼ੀਨ ਆਪਣਾ ਵਾਰਸ ਉੱਤਰਾਧਿਕਾਰੀ ਆਪਾਂ ਕਹਿ ਸਕਦੇ ਹਾਂ ਚੁਣਿਆ ਗਿਆ। ਪਰ ਉਸ ਨੂੰ ਲੈ ਕੇ ਸੰਗਤਾਂ ਵੱਲੋਂ ਚਾਲੇ ਵੀ ਪਾਏ ਗਏ ਬਿਆਸ ਵੱਲ ਤੇ ਹੁਣ ਅਪੀਲ ਕੀਤੀ ਗਈ ਹੈ। ਕਿਵੇਂ ਦਾ ਮਾਹੌਲ ਲੱਗਦਾ ਹੈ ਜਾਂ ਕੀ ਵੱਡੀ ਕੋਈ ਹੋਰ ਅਪਡੇਟ ਹੈ ਇਸ ਮਾਮਲੇ 'ਚ?
ਅ ਕਮਲ ਜੀ, ਜਿਹੜੀ ਫਿਲਹਾਲ ਜਿਹੜੀ ਹਾਲ ਫਿਲਹਾਲ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ ਇਹੀ ਹੈ ਕਿ ਪਹਿਲਾਂ ਜਿਵੇਂ ਇਹ ਜਾਣਕਾਰੀ ਨਿਕਲੀ ਸੀ ਕਿ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਵੱਲੋਂ ਆਪਣਾ ਜਿਹੜਾ ਵਾਰਸ ਹੈ ਉਹ ਥਾਪਿਆ ਗਿਆ ਤੇ ਮੁਖੀ ਵੀ ਡੇਰੇ ਦਾ ਉਹਨਾਂ ਨੂੰ ਬਣਾ ਦਿੱਤਾ ਗਿਆ ਹੈ, jasdeepsinghgill ਹੋਰਾਂ ਨੂੰ।
ਜੀ ਓਕੇ
ਪਰ ਬੀਤੇ ਕੱਲ੍ਹ ਤੋਂ ਜਿਹੜੀਆਂ ਚਰਚਾਵਾਂ ਛਿੜੀਆਂ ਹੋਈਆਂ ਸੀ, ਲਗਾਤਾਰ ਹਰ ਇੱਕ ਨਿਊਜ਼ ਚੈਨਲ ਦੇ ਵੱਲੋਂ ਇਸ ਦੇ ਬਾਬਤ ਆਪੋ ਆਪਣੇ ਤਰੀਕੇ ਦੇ ਨਾਲ ਰਿਪੋਰਟਿੰਗ ਜਿਹੜੀ ਕੀਤੀ ਜਾ ਰਹੀ ਸੀ, ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਵੱਡੀ ਪਕੜ, ਜਿਵੇਂ ਤੁਸੀਂ ਦੱਸਿਆ ਕਿ ਜਿਹੜੇ ਰਾਧਾ ਸੁਆਮੀ ਡੇਰੇ ਦੇ ਨਾਲ ਜੁੜੀ ਹੋਈ ਸੰਗਤ ਹੈ, ਉਹਨਾਂ ਦੇ ਵੱਲੋਂ ਵੀ ਚਾਲੇ ਪਾਉਣੇ ਸ਼ੁਰੂ ਕਰ ਦਿੱਤੇ ਗਏ ਕਿ ਸ਼ਾਇਦ ਬਾਬਾ ਜੀ ਹੋਰਾਂ ਦੇ ਵੱਲੋਂ ਉੱਥੇ ਕੋਈ ਵੱਡਾ ਪ੍ਰੋਗਰਾਮ ਲਿਖਿਆ ਜਾਣਾ ਹੈ, ਉਹਨਾਂ ਨੂੰ ਵਾਰਸ ਥਾਪਣ ਦੇ ਲਈ ਕੋਈ ਵੱਡਾ ਪ੍ਰੋਗਰਾਮ ਜਿਹੜਾ ਉੱਥੇ ਕੀਤਾ ਜਾਵੇਗਾ।
ਜੀ। ਜੀ
ਇਸੇ ਦੇ ਮੁਤੱਲਕ ਹੁਣ Dera Beas ਦੇ ਮੁਖੀ ਜਿਹੜੇ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰੀਂ, ਉਹਨਾਂ ਦੇ ਵੱਲੋਂ ਇੱਕ ਨਵੀਂ ਜਾਣਕਾਰੀ ਜਿਹੜੀ ਹੈ ਉਹ ਪ੍ਰੈਸ ਨੋਟ ਦੇ ਰੂਪ ਦੇ ਵਿੱਚ ਪ੍ਰੈਸ ਨੂੰ ਵੀ ਦਿੱਤੀ ਗਈ ਹੈ ਤੇ ਨਾਲ ਹੀ ਆਪਣੇ ਸੋਸ਼ਲ ਮੀਡੀਆ ਖਾਤੇ ਜਿਹੜੇ ਨੇ ਉਹਦੇ ਉੱਪਰ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਭਾਈ ਕਿਸੇ ਵੀ ਤਰੀਕੇ ਦੀ ਅਫਵਾਹ ਦੇ ਉੱਪਰ ਯਕੀਨ ਨਾ ਕੀਤਾ ਜਾਵੇ।
ਜੀ
ਖਾਸ ਤੌਰ ਦੇ ਉੱਪਰ ਜਿਹੜੀਆਂ ਸੰਗਤਾਂ ਨੇ Dera Beas ਦੇ ਨਾਲ ਜੁੜੀਆਂ ਹੋਈਆਂ, ਉਹਨਾਂ ਲੋਕਾਂ ਨੂੰ ਮੁੱਖ ਤੌਰ ਦੇ ਉੱਪਰ ਕਿਹਾ ਗਿਆ ਕਿ ਕਿਸੇ ਵੀ ਤਰੀਕੇ ਦੇ ਨਾਲ ਅਜਿਹੀਆਂ ਕਾਰਵਾਈਆਂ ਨਾ ਆਰੰਭੀਆਂ ਜਾਣ ਜਿਹੜੀਆਂ ਕਿ ਲੋੜੀਂਦੀਆਂ ਨਹੀਂ ਨੇ। ਹਾਲ ਫਿਲਹਾਲ ਜਾਣਕਾਰੀ ਕਮਲ ਜੀ ਇਹੀ ਹੈ ਕਿ ਉਹਨਾਂ ਨੂੰ ਵਾਰਸ ਜ਼ਰੂਰ ਥਾਪਿਆ ਗਿਆ, ਪਰ ਕਿਸੇ ਵੀ ਤਰੀਕੇ ਦੇ ਨਾਲ ਡੇਰਾ ਮੁਖੀ ਨਹੀਂ ਬਣਾਇਆ ਗਿਆ।
ਜੀ
ਹਾਲਾਂਕਿ ਉਹਨਾਂ ਦੇ ਵੱਲੋਂ ਸਤਸੰਗ ਜਿਹੜਾ ਹੈ ਉਹ ਬੈਠ ਕੇ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਨਾਲ ਕੀਤਾ ਜਾਵੇਗਾ। ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਬਰੀਕੀ ਦੇ ਨਾਲ ਸਮਝਿਆ ਜਾਵੇਗਾ, ਕਿਉਂਕਿ ਬਹੁਤ ਵੱਡਾ ਡੇਰਾ ਹੈ, ਬਹੁਤ ਵੱਡੀ ਪਕੜ ਹੈ, ਬਹੁਤ ਵੱਡੇ ਪੱਧਰ ਦੀ ਜਿਹੜੀ ਸੰਗਤ ਹੈ ਉਹ ਵੀ ਉੱਥੇ ਜਾਂਦੀ ਹੈ ਤੇ ਇਸ ਕਰਕੇ ਉਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਦੀ ਹੁੰਦੇ ਹੋਏ ਉਹਨਾਂ ਦੇ ਵੱਲੋਂ ਆਉਣ ਵਾਲੀਆਂ ਜਿਹੜੀਆਂ ਪ੍ਰਕਿਰਿਆਵਾਂ ਨੇ ਉਹ ਕੀਤੀਆਂ ਜਾਣਗੀਆਂ। ਪਰ ਮੌਕੇ ਦੀ ਜਿਹੜੀ ਜਾਣਕਾਰੀ ਹੈ, ਜਿਹੜੇ ਜਿਸ ਤਰੀਕੇ ਦੇ ਨਾਲ ਇਹ ਪਿਛਲੇ ਬੀਤੇ ਕੱਲ੍ਹ ਤੋਂ ਇਹ ਖਬਰ ਲਗਾਤਾਰ ਨਸ਼ਰ ਹੋ ਰਹੀ ਸੀ, ਉਸ ਦੇ ਮੁਤਲਕ ਇਹੀ ਨੇ ਜਾਣਕਾਰੀਆਂ ਕਿ ਹੁਣ ਉਹ ਵਾਰਸ ਜ਼ਰੂਰ ਨੇ, ਪਰ ਡੇਰੇ ਦੀਆਂ ਸਾਰੀਆਂ ਕਾਰਵਾਈਆਂ ਜਿਹੜੀਆਂ ਨੇ, ਡੇਰੇ ਦੀਆਂ ਸਾਰੀਆਂ ਕਾਰਜ ਪ੍ਰਣਾਲੀਆਂ ਜਿਹੜੀਆਂ ਨੇ ਉਹ ਬਾਬਾ ਜੀ ਉਹਨਾਂ ਦੇ ਹੱਥ ਦੇ ਵਿੱਚ ਹੀ ਰਹੇਗੀ। ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਵੱਲੋਂ ਹੀ ਆਪ ਮੁਹਾਰੇ ਉਹ ਸਾਰੀ ਚੀਜ਼ ਕੀਤੀ ਜਾਵੇਗੀ। ਤੇ ਵੱਡੀ ਗੱਲ ਇਹ ਵੀ ਸੀ ਕਿ ਸਿਹਤ ਨੂੰ ਲੈ ਕੇ ਇਹ ਲਗਾਤਾਰ ਖਬਰ ਇਹ ਵੀ ਨਸ਼ਰ ਹੋ ਰਹੀ ਸੀ ਕਿ ਉਹਨਾਂ ਨੂੰ ਕੈਂਸਰ ਹੈ, ਦਿਲ ਦੀ ਬਿਮਾਰੀ ਤੋਂ ਪੀੜਤ ਨੇ, ਇਸ ਕਰਕੇ ਆਪਣਾ ਜਿਹੜਾ ਡੇਰੇ ਦਾ ਵਾਰਸ ਹੈ ਉਹਨਾਂ ਦੇ ਵੱਲੋਂ ਥਾਪਿਆ ਗਿਆ ਗਿੱਲ ਸਾਹਿਬ ਹੋਰਾਂ ਨੂੰ।
ਜੀ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਦੇ ਉੱਪਰ ਵੀ ਇਸ ਪ੍ਰੈਸ ਨੋਟ ਦੇ ਨਾਲ ਵਿਸਰਾਮ ਚਿੰਨ੍ਹ ਜ਼ਰੂਰ ਲੱਗਿਆ ਕਿ ਇਹ ਸਾਰੀਆਂ ਚੀਜ਼ਾਂ ਹਾਲ ਫਿਲਹਾਲ ਦੇ ਲਈ ਜਿਸ ਤਰੀਕੇ ਦੇ ਨਾਲ ਨੇ ਉਹ ਸਾਰਾ ਪ੍ਰੈਸ ਨੋਟ ਦੇ ਵਿੱਚ ਵੀ ਦੱਸਿਆ ਗਿਆ। ਤੇ ਜਾਣਕਾਰੀ ਇਹ ਹੈ ਵਿੱਚੋਂ ਕੱਢਣ ਪਾਉਣ ਨੂੰ ਕਿ ਇਹ ਸਾਰੀ ਚੀਜ਼ ਨੂੰ ਲੈ ਕੇ ਵਾਰਸ ਜ਼ਰੂਰ ਥਾਪ ਦਿੱਤਾ ਗਿਆ, ਪਰ ਡੇਰਾ ਮੁਖੀ ਦੇ ਤੌਰ ਦੇ ਉੱਪਰ ਸੇਵਾਵਾਂ ਉਹਨਾਂ ਦੇ ਵੱਲੋਂ ਨਹੀਂ ਨਿਭਾਈਆਂ ਜਾਣਗੀਆਂ। ਸਤਸੰਗ ਜ਼ਰੂਰ ਕੀਤਾ ਜਾਵੇਗਾ, ਹੋਰ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਵਿੱਚ ਜ਼ਰੂਰ ਸ਼ਮੂਲੀਅਤ ਕੀਤੀ ਜਾਵੇਗੀ। ਜੀ
ਜੀ ਸੋ ਕਹਿ ਸਕਦੇ ਹਾਂ ਵੀ ਜਿਵੇਂ ਇੱਕ ਤਰੀਕੇ ਦੇ ਨਾਲ ਡਿਪਟੀ ਸੀਐਮ ਹੁੰਦੇ ਨੇ, ਉਸ ਤਰੀਕੇ ਦੇ ਨਾਲ ਮਤਲਬ ਆਪਣਾ ਉੱਤਰਾਧਿਕਾਰੀ, ਆਪਣਾ ਵਾਰਸ ਹੈ ਜਿਹੜਾ ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਵੱਲੋਂ ਚੁਣ ਲਿਆ ਗਿਆ, ਪਰ ਹਾਲੇ ਗੱਦੀ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਰਹਿਣਗੇ, ਨਾਲ ਸਤਸੰਗ ਕਰਨਗੇ jasdeepsinghgill ਹੋਣੀ, ਸੰਗਤ ਦੇ ਰੂਬਰੂ ਹੋਇਆ ਜਾਊਗਾ। ਤਾਂ ਇੱਕ ਤਰੀਕੇ ਦੇ ਨਾਲ ਤੈਅ ਕਰ ਲਿਆ ਗਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ jasdeepsinghgill ਨੇ ਜਿਹੜੇ ਉੱਤਰਾਧਿਕਾਰੀ ਹੋਣਗੇ Dera Beas ਦੇ ਰਾਧਾ ਸੁਆਮੀ ਡੇਰੇ ਦੇ।
ਜੀ ਬਿਲਕੁਲ, ਆਉਣ ਵਾਲੇ ਸਮੇਂ ਦੇ ਵਿੱਚ ਉਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਉਹ ਉਹਨਾਂ ਦੇ ਵੱਲੋਂ ਨਿਭਾਈਆਂ ਜਾਣਗੀਆਂ। ਡੇਰੇ ਦੇ ਜੋ ਵੀ ਕਾਰਜ ਨੇ, ਜਿਸ ਤਰੀਕੇ ਸੰਗਤ ਦੇ ਨਾਲ ਉਹ ਸਾਰਾ ਪ੍ਰਣਾਲੀ ਚੱਲਦੀ ਹੈ, ਉਸ ਦੇ ਮੁਤਲਕ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਦੱਸ ਦਿੱਤਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ, ਕਿਵੇਂ ਕਿਵੇਂ ਇਹ ਸਾਰਾ ਚੈਨਲਾਈਜ਼ ਹੋ ਕੇ ਚੱਲਣਾ ਹੈ।
ਜੀ
ਪਰ ਇਹ ਜਿਹੜੀ ਜਾਣਕਾਰੀ ਆ ਸਿਹਤ ਨੂੰ ਪ੍ਰਮੁੱਖ ਰੱਖਦੇ ਹੋਏ ਉਹਨਾਂ ਦੇ ਵੱਲੋਂ ਕੀਤੀ ਗਈ ਸੀ, ਪਰ ਇਸ ਦੇ ਜਾਣਕਾਰੀ ਜਿਹੜੀ ਹੁਣ ਨਿਕਲ ਕੇ ਸਾਹਮਣੇ ਆ ਰਹੀ ਹੈ ਨਾਲ ਜੁੜੀ, ਉਹ ਇਹ ਹੈ ਕਿ ਭਾਈ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਵਾਰਸ ਥਾਪੇ ਜਾਣ ਤੋਂ ਬਾਅਦ ਕੋਈ ਕਾਰਵਾਈ ਅਜਿਹੀ ਨਹੀਂ ਹੈ ਜਿਹੜੀ ਕਿ ਲੋਕਾਂ ਦੇ ਵਿੱਚ ਆਉਣੀ ਚਾਹੀਦੀ ਹੈ, ਕਿਉਂਕਿ ਅਫਵਾਹਾਂ ਬਹੁਤ ਛੇਤੀ ਫੈਲਦੀਆਂ ਨੇ ਸੋਸ਼ਲ ਮੀਡੀਆ ਦਾ ਯੁੱਗ ਹੋਣ ਕਰਕੇ।
ਜੀ ਹਾਂ, ਅਫਵਾਹ ਦਾ ਅਫਵਾਹ ਦਾ ਗਿੱਲ ਸਾਹਿਬ ਜ਼ਿਕਰ ਕਰਨਾ ਸੀ, ਜਿਵੇਂ ਜਿਸ ਤਰੀਕੇ ਦੇ ਨਾਲ, ਕਿਉਂਕਿ ਕਈ ਕੋਈ ਕਿਸਮ ਦਾ ਵਿਵਾਦ ਤਾਂ ਨਹੀਂ ਹੈਗਾ, ਕਿਉਂਕਿ ਵੱਖੋ ਵੱਖਰੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ, ਡੇਰਿਆਂ ਦੇ ਨਾਲ ਅਕਸਰ ਕਈ ਵਿਵਾਦ ਵੀ ਜੁੜੇ ਹੁੰਦੇ ਨੇ, ਸੋ ਗੱਦੀ ਨੂੰ ਲੈ ਕੇ ਜਾਂ ਕਿਸੇ ਹੋਰ ਚੀਜ਼ ਨੂੰ ਲੈ ਕੇ ਕਿਸੇ ਕਿਸਮ ਦਾ ਵੀ ਕੋਈ ਵਿਵਾਦ ਤਾਂ ਨਹੀਂ ਹੈਗਾ?
ਜੀ ਬਿਲਕੁਲ, ਬਹੁਤ ਸਾਰੀਆਂ ਚੀਜ਼ਾਂ ਨੇ ਸ਼ਿਸ਼ੋਪਣ ਦੇ ਵਿੱਚ ਲੋਕ ਵੀ ਪਏ ਹੋਏ ਨੇ, ਖਾਸ ਤੌਰ ਦੇ ਉੱਪਰ ਜਿਹੜੇ ਡੇਰੇ ਦੇ ਨਾਲ ਸੰਬੰਧਿਤ ਲੋਕ ਨੇ, ਸੰਗਤਾਂ ਨੇ, ਉਹ ਵੀ ਇਸ ਚੀਜ਼ ਨੂੰ ਲੈ ਕੇ ਸੋਚ ਵਿਚਾਰ ਕਰ ਰਹੀਆਂ ਨੇ ਕਿ ਇੱਕਦਮ ਦੇ ਨਾਲ ਇਹ ਫੈਸਲਾ ਕਿਵੇਂ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇੜਿਓਂ ਇਸ ਚੀਜ਼ ਨੂੰ ਜਾਣਦੇ ਨੇ ਉਹਨਾਂ ਦੇ ਵੱਲੋਂ ਤਾਂ ਇਹ ਵੀ ਚੀਜ਼ ਕਹੀ ਜਾਂਦੀ ਹੈ ਕਿ ਪਹਿਲਾਂ ਕੁਝ ਸਾਲ ਇਹਨਾਂ ਨੂੰ ਨਾਲ ਤੱਕ ਵੀ ਨਹੀਂ ਵੇਖਿਆ ਗਿਆ ਤੇ ਇੱਕਦਮ ਇਹਨਾਂ ਦੇ ਵੱਲੋਂ jasdeepsinghgill ਹੋਰਾਂ ਦੇ ਵੱਲੋਂ ਕਿਵੇਂ ਇਸ ਡੇਰੇ ਦਾ ਸਾਰੀ ਵਾਗਡੋਰ ਹੈ ਜਿਹੜੀ ਉਹਨੂੰ ਸੰਭਾਲਣ ਦੀ ਗੱਲ ਆਖੀ ਗਈ ਹੈ, ਜਾਂ ਫਿਰ ਇਹ ਸਾਰੀਆਂ ਚੀਜ਼ਾਂ ਕਿਵੇਂ ਸੋਸ਼ਲ ਮੀਡੀਆ ਦੇ ਉੱਪਰ ਇੱਕਦਮ ਦੇ ਨਾਲ ਆ ਕੇ ਨਸ਼ਰ ਹੁੰਦੀਆਂ ਨੇ।
ਜੀ
ਇਹ ਚੀਜ਼ਾਂ ਵੱਡੇ ਸਵਾਲ ਤਾਂ ਜ਼ਰੂਰ ਖੜੇ ਕਰਦੀਆਂ ਨੇ। ਜਿਵੇਂ ਤੁਸੀਂ ਵੀ ਗੱਲ ਕੀਤੀ ਹੈ ਕਿ ਡੇਰਿਆਂ ਦੇ ਨਾਲ ਵਿਵਾਦ ਵੀ ਬਹੁਤ ਵੱਡੇ ਪੱਧਰ ਦੇ ਉੱਪਰ ਜੁੜਦੇ ਨੇ, ਪਰ ਇੱਥੇ ਇਹ ਚੀਜ਼ ਜ਼ਰੂਰ ਸਪਸ਼ਟ ਹੁੰਦੀ ਹੈ ਕਿ ਜਿਵੇਂ ਉਹਨਾਂ ਦੇ ਵੱਲੋਂ ਪ੍ਰੈਸ ਨੋਟ ਜਾਰੀ ਕੀਤਾ ਗਿਆ, ਉਹ ਚਾਹੁੰਦੇ ਨਹੀਂ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਅਫਵਾਹ ਐਸੀ ਫੈਲੇ, ਕਿਸੇ ਦੇ ਮਨ ਦੇ ਵਿੱਚ ਕੋਈ ਵੱਡਾ ਸਵਾਲ ਇਸ ਤਰੀਕੇ ਦੇ ਨਾਲ ਬਣੇ ਕਿ ਇਹ ਹੋਰ ਹੀ ਰੂਪ ਅਖਤਿਆਰ ਕਰੇ।
ਜੀ
ਇਸੇ ਕਰਕੇ ਉਹਨਾਂ ਦੇ ਵੱਲੋਂ ਇਹ ਸਪਸ਼ਟੀਕਰਨ ਜਿਹੜਾ ਹੈ ਪਹਿਲਾਂ ਹੀ ਆਪ ਮੁਹਾਰੇ ਜਿਹੜਾ ਉਹ ਲੋਕਾਂ ਦੇ ਨਾਲ ਤੇ ਪ੍ਰੈਸ ਦੇ ਨਾਲ ਸਾਂਝਾ ਕਰ ਦਿੱਤਾ ਗਿਆ। ਜੀ
ਤੇ ਗਿੱਲ ਸਾਹਿਬ, ਜਿਵੇਂ ਸਿਹਤ ਨੂੰ ਲੈ ਕੇ ਵੀ ਜਿਹੜੀ ਗੱਲਬਾਤ ਚੱਲ ਰਹੀ ਸੀ ਕੱਲ ਤੋਂ, ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੀ, ਕਹਿੰਦੇ ਵੀ ਪਹਿਲਾਂ ਕੈਂਸਰ ਦਾ ਇਲਾਜ ਵੀ ਉਹਨਾਂ ਦਾ ਲੰਮਾ ਸਮਾਂ ਚੱਲਦਾ ਰਿਹਾ, ਉਸ ਤੋਂ ਬਾਅਦ ਕੋਈ ਦਿਲ ਦੀ ਜਿਹੜੀ ਪ੍ਰੋਬਲਮ ਹੈ, ਹਾਰਟ ਪੇਸ਼ੈਂਟ ਵੀ ਰਹੇ ਨੇ ਉਹ, ਨਾਲ ਨਾਲ ਉਹਨਾਂ ਦੀ ਜਿਹੜੀ ਮੈਡੀਸਨ ਉਹ ਚੱਲਦੀ ਰਹੀ ਹੈ। ਸੋ ਸਿਹਤ ਨੂੰ ਲੈ ਕੇ ਸੰਗਤਾਂ ਦੇ ਵਿੱਚ ਕਾਫੀ ਫਿਕਰ ਦੇਖਣ ਨੂੰ ਮਿਲਿਆ, ਕਿਉਂਕਿ ਕੱਲ ਜੋ ਅਸੀਂ ਲਾਈਵ ਕੀਤਾ ਉਹਦੇ ਵਿੱਚ ਵੀ ਦਰਸ਼ਕਾਂ ਨੇ ਜਿਹੜੀ ਹੈ ਇਹ ਬੜਾ ਫਿਕਰ ਦਿਖਾਇਆ ਕਮੈਂਟਾਂ ਦੇ ਵਿੱਚ। ਉਹਨਾਂ ਨੂੰ ਇਹ ਸੀਗਾ ਵੀ ਸ਼ਾਇਦ ਬਾਬਾ ਗੁਰਿੰਦਰ ਸਿੰਘ ਹੋਣੀ ਠੀਕ ਠਾਕ ਨੇ, ਕੋਈ ਇਹੋ ਜਿਹੀ ਕੋਈ ਗੱਲਬਾਤ ਤਾਂ ਨਹੀਂ ਹੋਈ ਹੈਗੀ। ਸੋ ਕਹਿਣ ਦਾ ਮਤਲਬ ਹੈ ਵੀ ਆਪਣੀ ਸਿਹਤ ਨੂੰ ਲੈ ਕੇ ਕੋਈ ਅਪਡੇਟ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ ਦਿੱਤੀ ਹੈ?
ਸਿਹਤ ਨੂੰ ਲੈ ਕੇ ਹਾਲ ਫਿਲਹਾਲ ਕੋਈ ਚਰਨ ਕਮਲ ਜੀ ਜਿਹੜੀ ਅਪਡੇਟ ਨਹੀਂ ਨਿਕਲੀ, ਪਰ ਦੱਸਿਆ ਜ਼ਰੂਰ ਜਾ ਰਿਹਾ ਜਿਹੜੇ ਡੇਰੇ ਦੇ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਦੇ ਸੰਪਰਕ ਦੇ ਵਿੱਚ ਵੀ ਆਉਣ ਦੀ ਅਸੀਂ ਕੋਸ਼ਿਸ਼ ਕੀਤੀ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ।
ਜੀ। ਜੀ
ਉਹਨਾਂ ਦੇ ਵੱਲੋਂ ਧਰਾਤਲ ਦੀਆਂ ਜਿਹੜੀਆਂ ਗੱਲਾਂ ਇਹੀ ਆਖੀਆਂ ਗਈਆਂ ਨੇ ਕਿ ਸਿਹਤ ਦੇ ਨਾਲ ਜ਼ਰੂਰ ਇਹ ਜੁੜਿਆ ਮਸਲਾ ਹੈ ਸੀ, ਪਰ ਇੱਕ ਦਮ ਦੇ ਨਾਲ ਇਹ ਚੀਜ਼ ਜੁੜ ਕੇ ਆ ਕੇ ਇਹ ਗੱਲ ਕਹਿਣੀ ਕਿ ਵਾਰਸ ਤਾਂ ਹੀ ਕਰਕੇ ਉਹਨਾਂ ਦੇ ਵੱਲੋਂ ਲਿਆਂਦਾ ਗਿਆ ਜਾਂ ਫਿਰ ਗੱਦੀ ਦੇ ਉੱਪਰ jasdeepsinghgill ਹੋਰਾਂ ਨੂੰ ਤਾਂ ਹੀ ਕਰਕੇ ਬਿਠਾਇਆ ਗਿਆ, ਇਹ ਗੱਲ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਸਪਸ਼ਟੀਕਰਨ ਨਹੀਂ ਹੈ। ਇਸ ਦੇ ਉੱਪਰ ਹਾਲ ਫਿਲਹਾਲ ਕਿਸੇ ਵੀ ਤਰੀਕੇ ਦੀ ਕੋਈ ਜਾਣਕਾਰੀ ਸਪਸ਼ਟ ਰੂਪ ਦੇ ਵਿੱਚ ਦੇਣਾ ਮੈਨੂੰ ਲੱਗਦਾ ਕਿ ਵਾਜਬ ਨਹੀਂ ਹੈ।
ਜੀ
ਹੁਣ ਦੇ ਸਮੇਂ ਦੀ ਜਿਹੜੀ ਗੱਲ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸਿਹਤ ਦੇ ਵਿੱਚ ਜ਼ਰੂਰ ਉਹਨਾਂ ਦੇ ਦਿੱਕਤ ਪਰੇਸ਼ਾਨੀ ਸੀ, ਇਲਾਜ ਚੱਲ ਰਿਹਾ ਸੀ, ਹੁਣ ਚੱਲ ਰਿਹਾ ਹੈ, ਹੁਣ ਉਹ ਆਪਣੀ ਸਿਹਤ ਦੇ ਵਿੱਚ ਜਿਹੜੀ ਹੈ ਬਿਹਤਰੀ ਮਹਿਸੂਸ ਕਰ ਰਹੇ ਨੇ ਜਾਂ ਫਿਰ ਕੀ ਕੁਝ ਜਿਹੜੀਆਂ ਚੀਜ਼ਾਂ ਨੇ ਅੰਦਰਲੀਆਂ ਉਹ ਹੌਲੀ ਹੌਲੀ ਕਰਕੇ ਬਾਹਰ ਜ਼ਰੂਰ ਆਉਣਗੀਆਂ, ਪਰ ਉਹਨਾਂ ਨੇ ਸਪਸ਼ਟੀਕਰਨ ਜਿਹੜਾ ਦਿੱਤਾ ਉਸ ਦੇ ਵਿੱਚ ਸਿਹਤ ਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ।
ਜੀ
ਉਹਨਾਂ ਨੇ ਸਿਰਫ ਤੇ ਸਿਰਫ ਇਹੀ ਕਿਹਾ ਕਿ ਅਫਵਾਹਾਂ ਤੋਂ ਦੂਰ ਰਹੋ ਤੇ ਜਿਹੜੀ jasdeepsinghgill ਹੋਰਾਂ ਨੂੰ ਵਾਰਸ ਬਣਾਉਣ ਦੀ ਗੱਲ ਸੀ ਉਹ ਵਾਰਸ ਬਣਾ ਦਿੱਤੇ ਗਏ ਨੇ, ਪਰ ਡੇਰਾ ਮੁਖੀ ਦੇ ਤੌਰ ਦੇ ਉੱਪਰ ਵਿਚਰਨਗੇ ਜਿਹੜੇ ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰੀ ਹੀ, ਉਹਨਾਂ ਦੇ ਵੱਲੋਂ ਹੀ ਪ੍ਰਮੁੱਖ ਤੌਰ ਦੇ ਉੱਪਰ ਸੇਵਾ ਜਿਹੜੀ ਹੈ ਉਹ ਨਿਭਾਈ ਜਾਵੇਗੀ ਡੇਰੇ ਦੇ ਪ੍ਰਬੰਧਕ ਹੋਣ ਦੇ ਨਾਤੇ, ਡੇਰੇ ਦੇ ਮੁਖੀ ਹੋਣ ਦੇ ਨਾਤੇ।
ਜੀ
ਜੀ।
ਜੀ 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 ਗਿੱਲ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਹਿਯੋਗੀ ਪੱਤਰਕਾਰ ਸੁਖਵੀਰ ਸਿੰਘ ਸ਼ੇਰਗਿੱਲ, ਜਿਨ੍ਹਾਂ ਨੇ ਜਾਣਕਾਰੀ ਵੀ ਦਿੱਤੀ ਹੈ। ਉਹ ਕਹਿੰਦੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪ੍ਰੈਸ ਨੋਟ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਵੱਲੋਂ ਜਾਰੀ ਕੀਤਾ ਗਿਆ ਵੀ ਉੱਤਰਾਧਿਕਾਰੀ ਵਾਰਸ jasdeepsinghgill ਹੋਣਾ ਨੂੰ ਚੁਣ ਲਿਆ ਗਿਆ, ਪਰ ਸਤਸੰਗ ਕੀਤਾ ਜਾਊਗਾ। ਹਾਲੇ ਗੱਦੀ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਰਹਿਣਗੇ, ਸੰਗਤ ਦੇ ਨਾਲ ਰੂਬਰੂ ਵੀ ਹੋਣਗੇ, ਪ੍ਰਵਚਨ ਵੀ ਕੀਤੇ ਜਾਣਗੇ, ਸਤਸੰਗ ਵੀ ਕੀਤਾ ਜਾਊਗਾ, ਪਰ ਨਾਲ ਆਪਾਂ ਕਹਿ ਸਕਦੇ ਆ ਵੀ ਜਿਨ੍ਹਾਂ ਨੂੰ ਵਾਰਸ ਐਲਾਨਿਆ ਗਿਆ jasdeepsinghgill, ਉਹ ਵੀ ਨਾਲ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੇ ਨਾਲ ਰਹਿਣਗੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਿਲਕੁਲ ਤੈਅ ਕਰ ਦਿੱਤਾ ਗਿਆ, ਸੰਗਤ ਨੂੰ ਵੀ ਇਸ ਗੱਲ ਨੂੰ ਪ੍ਰਮਾਣ ਕਰ ਲੈਣਾ ਚਾਹੀਦਾ ਵੀ Dera Beas ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ jasdeepsinghgill ਹੋਣਾ ਨੂੰ ਆਪਣਾ ਵਾਰਿਸ, ਆਪਣਾ ਉੱਤਰਾਧਿਕਾਰੀ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਸਿਹਤ ਨੂੰ ਲੈ ਕੇ ਕੋਈ ਵੀ ਹਾਲੇ ਅਪਡੇਟ ਨਹੀਂ ਦਿੱਤੀ ਗਈ ਹੈ, ਕਿਉਂਕਿ ਸਿਹਤ ਦੇ ਮੱਦੇਨਜ਼ਰ ਹੀ ਕੱਲ ਚਰਚਾਵਾਂ ਇਹ ਛਿੜੀਆਂ ਹੋਈਆਂ ਸੀਗੀਆਂ ਵੀ ਪਹਿਲਾਂ ਲੰਮੇ ਸਮੇਂ ਤੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਦਾ ਇਲਾਜ ਚੱਲ ਰਿਹਾ, ਜਿਸ ਦੇ ਮੱਦੇਨਜ਼ਰ ਇਹ ਵੱਡਾ ਫੈਸਲਾ ਲਿਆ ਗਿਆ। ਹਾਲਾਂਕਿ ਚਰਚਾਵਾਂ ਛਿੜੀਆਂ ਹੋਈਆਂ ਨੇ, ਸਾਡੇ ਮਕਸਦ ਤਾਂ ਇਹੀ ਹੈ ਵੀ ਦਰਸ਼ਕਾਂ ਨੂੰ ਕਲੀਅਰ ਕਰਨਾ, ਅਫਵਾਹਾਂ ਤੋਂ ਬਚਿਆ ਜਾ ਸਕੇ, ਅਫਵਾਹਾਂ ਤੋਂ ਦੂਰ ਰਹਿਣ। ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ ਵੀ ਸਾਫ਼ ਸ਼ਬਦਾਂ 'ਚ ਆਖਿਆ ਵੀ ਚਾਲੇ ਪਾਉਣ ਦੀ ਹਾਲੇ ਜ਼ਰੂਰਤ ਨਹੀਂ ਹੈ। Dera Beas ਦੇ ਵਿੱਚ ਕੋਈ ਵੀ ਕਿਸੇ ਤਰੀਕੇ ਦਾ ਪਗੜੀ ਰਸਮ ਜਾਂ ਕੋਈ ਹੋਰ ਵੱਡਾ ਭੰਡਾਰਾ ਜਾਂ ਕੋਈ ਪ੍ਰੋਗਰਾਮ ਆ ਹਾਲੇ ਉਲੀਕਿਆ ਨਹੀਂ ਗਿਆ। ਜੇਕਰ ਕੋਈ ਇਹੋ ਜਿਹੀ ਚੀਜ਼ ਕੀਤੀ ਜਾਊਗੀ ਤਾਂ ਸੰਗਤ ਨੂੰ ਬਿਲਕੁਲ ਵੱਡੇ ਪੱਧਰ ਦੇ ਪੱਧਰ ਦੇ ਉੱਪਰ ਜਿਹੜੀ ਉਹ ਅਪੀਲ ਕੀਤੀ ਜਾਊਗੀ, ਦੱਸਿਆ ਜਾਊਗਾ ਪਹਿਲਾਂ। ਸੋ Dera Beas ਦੇ ਨਾਲ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ, ਤਾਂ ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ।